ਕਹਿੰਦੇ ਆ ਕਿ ਨਸ਼ਾ, ਲਾਲਚ, ਗੁੱਸਾ, ਹੰਕਾਰ ਬੰਦੇ ਤੋਂ ਹਮੇਸ਼ਾ ਗਲਤ ਕਰਵਾਉਂਦਾ ਹੈ ਤੇ ਉਸ ਗਲਤੀ ਦਾ ਨਤੀਜਾ ਹਮੇਸ਼ਾ ਹੀ ਬੁਰਾ ਹੁੰਦਾ ਹੈ। ਕਈ ਵਾਰ ਬੰਦਾ ਇਹਨਾਂ ਚੀਜ਼ਾਂ ਦੇ ਨਸ਼ੇ ਵਿੱਚ ਦੂਸਰੇ ਦਾ ਨੁਕਸਾਨ ਕਰ ਦਿੰਦਾ ਹੈ, ਪਰ ਉਸ ਤੋਂ ਬਾਅਦ ਉਸ ਦਾ ਖੁਦ ਦਾ ਵੀ ਨੁਕਸਾਨ ਹੁੰਦਾ ਹੈ ਜਦੋਂ ਉਹ ਕਿਤੇ ਇਕੱਲਾ ਬਹਿ ਕੇ ਸੋਚਦਾ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੋਇਆ। ਇੱਕ ਮੁੰਡੇ ਨੇ, ਜੋ ਕਿ ਹਰਿਆਣੇ ਦੇ ਸਾਂਸਦ ਕਾਂਗਰਸ ਪਾਰਟੀ ਦੇ ਵਿਨੋਦ ਸ਼ਰਮਾ ਦਾ ਮੁੰਡਾ ਸੀ, Manu Sharma, ਗੱਲ ਆ 1999 ਦੀ। ਉਹ ਇੱਕ ਪਾਰਟੀ ਦੇ ਵਿੱਚ ਗਿਆ ਜਿਸ ਵਿੱਚ ਬਿਜ਼ਨਸਮੈਨ, ਬਿਊਰੋਕਰੇਟ, ਸੈਲੀਬ੍ਰਿਟੀ, ਮਾਡਲ, ਜਾਣੀ ਉਹ ਸ਼ਹਿਰ ਦੀ ਸਾਰੀ ਕਰੀਮ ਉਸ ਪਾਰਟੀ ਦੇ ਵਿੱਚ ਸ਼ਾਮਲ ਸੀ ਤੇ ਇੱਥੋਂ ਦੀ ਬਾਰਟੈਂਡਰ ਸੀ Jasika Lal. ਹੁਣ ਸਮਾਂ ਓਵਰ ਹੋ ਜਾਂਦਾ, ਜਾਣੀ ਟਾਈਮ ਅਪ ਹੋ ਜਾਂਦਾ ਹੈ ਤੇ Jasika Lal ਸ਼ਰਾਬ ਸਰਵ ਕਰਨ ਤੋਂ ਮਨਾ ਕਰ ਦਿੰਦੀ ਹੈ। ਇਸੇ ਗੁੱਸੇ ਦੇ ਵਿੱਚ Manu Sharma ਉਸ ਨੂੰ ਗੋਲੀ ਮਾਰ ਦਿੰਦਾ ਹੈ ਤੇ ਉਸ ਦੀ ਹੱਤਿਆ ਕਰ ਦਿੰਦਾ ਹੈ। ਇਸ ਤੋਂ ਬਾਅਦ Manu Sharma ਨੂੰ ਅਦਾਲਤ ਬਰੀ ਵੀ ਕਰ ਦਿੰਦੀ ਹੈ, ਜਦ ਕਿ 300 ਗਵਾਹ ਹੁੰਦੇ ਨੇ। ਇੱਥੋਂ ਤੱਕ ਸਾਰੇ ਗਵਾਹੀ ਮੁੱਕਰ ਜਾਂਦੇ ਨੇ, ਫੋਰੈਂਸਿਕ ਡਾਕਟਰ ਵੀ ਖਰੀਦ ਲਿੱਤੇ ਜਾਂਦੇ ਨੇ, ਕਾਨੂੰਨ ਨੂੰ ਵੀ ਖਰੀਦ ਲਿੱਤਾ ਜਾਂਦਾ ਹੈ। ਹੁਣ ਤਾਂ ਇਦਾਂ ਲੱਗ ਰਿਹਾ ਸੀ ਕਿ Delhi ਵਿੱਚ ਇਨਸਾਫ ਸਿਰਫ ਪੈਸੇ ਵਾਲਿਆਂ ਨੇ ਹੀ ਆਪਣਾ ਗੁਲਾਮ ਬਣਾ ਕੇ ਰੱਖ ਲਿੱਤਾ ਕਿ ਹੁਣ ਪੈਸੇ ਵਾਲੇ ਜਿੱਦਾਂ ਚਾਹਣਗੇ ਉੱਦਾਂ ਹੀ ਹੋਵੇਗਾ, ਕਿਉਂਕਿ Manu Sharma ਨੂੰ ਅਦਾਲਤ ਨੇ ਬਰੀ ਕਰ ਦਿੱਤਾ। ਉਸ ਤੋਂ ਬਾਅਦ ਟਾਈਮਜ਼ ਆਫ ਇੰਡੀਆ ਦੇ ਵਿੱਚ ਇੱਕ ਆਰਟੀਕਲ ਵੀ ਛਪਿਆ ਜਿਸ ਦਾ ਨਾਂ ਸੀ ਨੋ ਵਨ ਕਿਲਡ ਜਸ਼ਿਕਾ, ਜਾਣੀ ਜਸ਼ਿਕਾ ਨੂੰ ਕਿਸੇ ਨੇ ਨਹੀਂ ਮਾਰਿਆ। ਇਸ ਤੇ ਫਿਲਮ ਵੀ ਬਣੀ ਤੇ ਇਸ ਘਟਨਾ ਤੋਂ ਬਾਅਦ Jasika Lal ਦਾ ਸਾਰਾ ਪਰਿਵਾਰ ਖਤਮ ਹੋ ਗਿਆ। ਜਦੋਂ ਤੁਸੀਂ ਇਹ ਸੱਚੀ ਘਟਨਾ ਨੂੰ ਸੁਣੋਗੇ ਤਾਂ ਤੁਹਾਨੂੰ ਇਹ ਲੱਗੂ ਕਿ Manu Sharma ਨੇ ਇਕੱਲਾ ਜਸ਼ਿਕਾ ਦਾ ਕਤਲ ਨਹੀਂ ਕੀਤਾ ਸੀ, ਉਸ ਨੇ ਜਸ਼ਿਕਾ ਦੇ ਪਰਿਵਾਰ ਦੇ ਚਾਰੇ ਮੈਂਬਰ, ਜਸ਼ਿਕਾ, ਉਸ ਦੀ ਭੈਣ ਤੇ ਮਾਤਾ ਪਿਤਾ, ਚਾਰਾਂ ਦਾ ਹੀ ਕਤਲ ਕਰ ਦਿੱਤਾ ਸੀ। ਬੜੀ ਭਾਵੁਕ ਕਰਨ ਵਾਲੀ ਸਟੋਰੀ, ਬੇਨਤੀ ਆ ਅਖੀਰ ਤੱਕ ਸੁਣਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ South Delhi ਦੇ ਪੌਸ਼ ਇਲਾਕੇ ਜਬਦਰਜਨ ਇਨਕਲੇਵ ਦੀ।
ਇੱਥੋਂ ਦਾ ਰਹਿਣ ਵਾਲਾ ਅਜੀਤ ਲਾਲ, ਜੋ ਕਿ ਕੋਕਾ ਕੋਲਾ ਕੰਪਨੀ ਦੇ ਵਿੱਚ ਉੱਚ ਅਧਿਕਾਰੀ ਸੀ, ਪੰਜਾਬ ਦਾ ਰਹਿਣ ਵਾਲਾ ਸੀ, ਤੇ ਇਸ ਦੀ ਪਤਨੀ ਮਾਇਆ ਲਾਲ, ਜੋ ਕਿ ਬੰਗਾਲ ਦੀ ਰਹਿਣ ਵਾਲੀ ਸੀ। ਇਹ ਦੋਨੋਂ ਵਿਆਹ ਤੋਂ ਬਾਅਦ ਹੁਣ Delhi ਰਹਿਣ ਲੱਗ ਗਏ ਸੀ। ਮਾਇਆ ਲਾਲ ਇੱਕ ਕਨਵੈਂਟ ਸਕੂਲ ਦੇ ਵਿੱਚ ਇੰਗਲਿਸ਼ ਟੀਚਰ ਸੀ। ਇਹਨਾਂ ਦੀ ਇੱਕ ਬੇਟੀ ਸੀ Jasika Lal ਤੇ ਇਹਨਾਂ ਦੀ ਇੱਕ ਛੋਟੀ ਬੇਟੀ ਸੀ ਸਬਰੀਨ, ਜਿਸ ਨੂੰ ਪੈਦਾ ਹੁੰਦੇ ਹੀ ਇਹਨਾਂ ਨੇ ਉਸ ਦੀ ਮਾਸੀ ਨੂੰ ਦੇ ਦਿੱਤਾ ਸੀ। ਬੜਾ ਅੱਛਾ ਪਰਿਵਾਰ ਸੀ, ਬੜਾ ਵਧੀਆ ਚੱਲ ਰਿਹਾ ਸੀ। ਸਬਰੀਨ ਕਲਕੱਤੇ ਵਿੱਚ ਆਪਣੀ ਮਾਸੀ ਕੋਲ ਰਹਿੰਦੀ ਸੀ। ਇੱਕ ਵਾਰ ਸਬਰੀਨ ਜਦੋਂ 3 ਸਾਲ ਦੀ ਸੀ, ਜਸ਼ਿਕਾ 6 ਸਾਲ ਦੀ ਸੀ, ਤਾਂ ਉਹ ਕਲਕੱਤੇ ਤੋਂ ਗਰਮੀ ਦੀਆਂ ਛੁੱਟੀਆਂ ਮਨਾਉਣ ਲਈ Delhi ਆਈ। Delhi ਜਦੋਂ ਹੁਣ ਸਬਰੀਨ ਤੇ ਜਸ਼ਿਕਾ ਇੱਕ ਦੂਜੇ ਦੇ ਨਾਲ ਘੁਲ ਮਿਲ ਗਈਆਂ, ਇੱਕ ਦੂਜੇ ਨਾਲ ਖਾਣਾ ਪੀਣਾ, ਤੇ ਜਸ਼ਿਕਾ ਉਸ ਨੂੰ ਨਿਭਾਉਂਦੀ, ਉਸ ਦਾ ਬੜਾ ਖਿਆਲ ਰੱਖਦੀ, ਤੇ ਹੁਣ ਉਹਨਾਂ ਦਾ ਆਪਸ ਵਿੱਚ ਬੜਾ ਗੂੜ੍ਹਾ ਪਿਆਰ ਹੋ ਗਿਆ ਸੀ, ਕਿਉਂਕਿ ਸਬਰੀਨ ਉਸ ਪਰਿਵਾਰ ਦੇ ਵਿੱਚ, ਆਪਣੀ ਮਾਸੀ ਦੇ ਪਰਿਵਾਰ ਦੇ ਵਿੱਚ ਘੁਲ ਮਿਲ ਸਕੀ ਨਹੀਂ ਸੀ। ਤੇ ਹੁਣ ਜਦੋਂ ਇਹਨਾਂ ਦੇ ਜਾਣ ਦਾ ਟਾਈਮ ਹੋਇਆ ਤਾਂ ਸਬਰੀਨ ਰੋਣ ਲੱਗੀ, ਜਸ਼ਿਕਾ ਵੀ ਰੋਣ ਲੱਗੀ। ਸਬਰੀਨ ਨੂੰ ਰੇਲਵੇ ਸਟੇਸ਼ਨ ਤੋਂ ਮੋੜ ਕੇ ਲਿਆਂਦਾ, ਕਿਉਂਕਿ ਉਸ ਨੇ ਕਿਹਾ ਕਿ ਮੈਂ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰਹਿਣਾ, Delhi ਵਿੱਚ ਹੀ ਰਹਿਣਾ। ਤੇ ਉਸ ਤੋਂ ਬਾਅਦ ਫਿਰ ਇਹ Delhi ਵਿੱਚ ਹੀ ਰਹਿਣ ਲੱਗੀ। ਉਸ ਤੋਂ ਬਾਅਦ ਕਦੇ ਵੀ ਸਬਰੀਨ ਕਲਕੱਤੇ ਨਹੀਂ ਗਈ। ਹੁਣ ਇਹਨਾਂ ਦੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ। ਜਸ਼ਿਕਾ ਨੇ ਪੜ੍ਹਾਈ ਤੋਂ ਬਾਅਦ ਮਾਡਲਿੰਗ ਦਾ ਕੈਰੀਅਰ ਅਪਣਾਇਆ ਤੇ ਹੁਣ ਇਹ ਪਾਰਟ ਟਾਈਮ ਲਈ ਬਾਰ ਟੈਂਡਰ ਦਾ ਕੰਮ ਵੀ ਕਰਦੀ ਸੀ। ਸਬਰੀਨ ਦੀ ਟਰੈਵਲ ਏਜੰਸੀ ਸੀ। ਜੋ ਜਸ਼ਿਕਾ ਸੀ ਉਹ ਬੜੀ ਬੜਬੋਲੀ ਸੀ, ਜਾਣੀ ਆਪਣੀ ਲੜਾਈ ਖੁਦ ਲੜਨ ਵਾਲੀ ਸੀ, ਪਰ ਸਬਰੀਨ ਸੰਗਾਊ ਸੁਭਾਅ ਦੀ ਸੀ। ਜਸ਼ਿਕਾ ਪਾਰਟੀਆਂ ਦੀ ਬੜੀ ਸ਼ੌਕੀਨ ਸੀ, ਘੁੰਮਣ ਦੀ ਬੜੀ ਸ਼ੌਕੀਨ ਸੀ, ਪਰ ਸਬਰੀਨ ਇਹਨਾਂ ਚੀਜ਼ਾਂ ਵਿੱਚ ਇੰਟਰਸਟ ਘੱਟ ਲੈਂਦੀ ਸੀ। ਗੱਲ ਹੈ 29 ਅਪ੍ਰੈਲ 1999 ਦੀ। ਜਸ਼ਿਕਾ ਇੱਕ ਪਾਰਟੀ ਦੇ ਵਿੱਚ ਜਾ ਰਹੀ ਸੀ। ਉਸ ਨੇ ਸਬਰੀਨ ਨੂੰ ਕਿਹਾ ਕਿ ਚੱਲ ਮੇਰੇ ਨਾਲ ਚੱਲ, ਪਰ ਸਬਰੀਨ ਨੇ ਕਿਹਾ ਕਿ ਨਹੀਂ, ਮੈਂ ਨਹੀਂ ਜਾਣਾ, ਮੈਂ ਫੇਰ ਆ ਜਾਵਾਂਗੀ। ਜਾਣੀ ਜਸ਼ਿਕਾ ਨੂੰ ਟਾਲਣ ਦੀ ਕੋਸ਼ਿਸ਼ ਕੀਤੀ। ਜਸ਼ਿਕਾ ਨੇ ਸਬਰੀਨ ਨੂੰ ਕਿਹਾ ਕਿ ਮੈਂ ਦੁਬਈ ਚਲੀ ਜਾਣਾ, ਫੇਰ ਤੂੰ ਪਿੱਛੋਂ ਮੈਨੂੰ ਯਾਦ ਕਰਿਆ ਕਰੇਂਗੀ, ਚੱਲ ਮੇਰੇ ਨਾਲ। ਪਰ ਸਬਰੀਨ ਨੇ ਕਹਿ ਦਿੱਤਾ ਕਿ ਮੈਂ ਨਹੀਂ ਜਾਣਾ। ਉਸ ਤੋਂ ਬਾਅਦ 29-30 ਅਪ੍ਰੈਲ 1999 ਦੀ ਰਾਤ ਵੇਲੇ ਸਬਰੀਨ ਨੂੰ ਉਸ ਦੇ ਦੋਸਤਾਂ ਦਾ ਫੋਨ ਆਉਂਦਾ ਹੈ ਤੇ ਉਹਨਾਂ ਨੇ ਕਿਹਾ ਕਿ ਜਸ਼ਿਕਾ ਦੇ ਸੱਟ ਵੱਜ ਗਈ। ਤਾਂ ਸਬਰੀਨ ਨੂੰ ਲੱਗਿਆ ਕਿ ਥੋੜ੍ਹੀ ਮੋਟੀ ਸੱਟ ਹੋਵੇਗੀ। ਤਾਂ ਸਬਰੀਨ ਨੇ ਕਿਹਾ ਕਿ ਮੈਂ ਤਾਂ ਸੌਂ ਰਹੀ ਹਾਂ, ਤੁਸੀਂ ਖੁਦ ਹੀ ਉਸ ਦੇ ਪੱਟੀ ਕਰਵਾ ਦਿਓ। ਪਰ ਅੱਗੋਂ ਦੋਸਤਾਂ ਨੇ ਕਿਹਾ ਕਿ ਉਸ ਦੇ ਜ਼ਿਆਦਾ ਸੱਟ ਵੱਜੀ ਹੈ। ਫਿਰ ਜਦੋਂ ਸਬਰੀਨ ਆਪਣੇ ਮਾਤਾ-ਪਿਤਾ ਦੇ ਨਾਲ ਹਸਪਤਾਲ ਦੇ ਵਿੱਚ ਗਈ, ਡਾਕਟਰਾਂ ਨੇ ਜਸ਼ਿਕਾ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਹ ਸੁਣ ਕੇ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਸਬਰੀਨ ਤੇ ਉਸ ਦੀ ਮਾਂ ਮਾਇਆ ਤਾਂ ਐਦਾਂ ਹੀ ਲੱਗਿਆ ਜਿਵੇਂ ਸੁੰਨ ਹੋ ਗਈਆਂ ਹੋਣ। ਉਹਨਾਂ ਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਇਹ ਸਾਡੇ ਨਾਲ ਕੀ ਹੋ ਗਿਆ। ਪੁਲਿਸ ਕੇਸ ਵੀ ਹੁੰਦਾ ਹੈ, ਦੋਸ਼ੀਆਂ ਨੂੰ ਫੜਿਆ ਵੀ ਜਾਂਦਾ ਹੈ। ਜਸ਼ਿਕਾ ਕ੍ਰਿਸਚਨ ਸੀ ਤੇ ਉਸ ਨੂੰ ਦਫਨਾਇਆ ਜਾਂਦਾ ਹੈ। ਉਸ ਦੀ ਕਬਰ ਤੇ ਲਿਖਿਆ ਜਾਂਦਾ ਹੈ ਕਿ ਜਿਸ ਨੇ ਸਾਨੂੰ ਅਚਾਨਕ ਦਰਦਨਾਕ ਹਾਲਾਤਾਂ ਵਿੱਚ ਛੱਡ ਦਿੱਤਾ। ਹੁਣ ਕੋਰਟ ਕਚਹਿਰੀ ਦੇ ਚੱਕਰ ਸ਼ੁਰੂ ਹੁੰਦੇ ਨੇ। ਤਿੰਨੋਂ ਪੇਸ਼ੀ ਤੇ ਜਾਇਆ ਕਰਦੇ ਸੀ, ਪਰ ਜਸ਼ਿਕਾ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਮੈਂਬਰ ਟੁੱਟ ਚੁੱਕੇ ਸੀ। ਜਸ਼ਿਕਾ ਦੀ ਮਾਂ ਦੀ ਹਾਲਤ ਬਹੁਤ ਮਾੜੀ ਸੀ। ਉਹ ਤਾਂ ਕਿਸੇ ਨਾਲ ਗੱਲ ਵੀ ਨਹੀਂ ਕਰਦੀ ਸੀ, ਪਰਿਵਾਰਕ ਮੈਂਬਰਾਂ ਨਾਲ ਵੀ ਉਹ ਜ਼ਿਆਦਾ ਗੱਲ ਨਹੀਂ ਕਰਦੀ ਸੀ। ਪਰ ਹੁਣ ਪਰਿਵਾਰ ਦੀ ਜ਼ਿੰਮੇਵਾਰੀ ਸਬਰੀਨ ਦੀ ਸੀ, ਕਿਉਂਕਿ ਸਬਰੀਨ ਨੂੰ ਪਤਾ ਸੀ ਕਿ ਮੈਂ ਹੀ ਹੁਣ ਆਪਣੇ ਮਾਤਾ-ਪਿਤਾ ਨੂੰ ਸਾਂਭਣਾ ਹੈ। ਇਹ ਪਰਿਵਾਰ ਹੁਣ ਜ਼ਿਆਦਾ ਘਰ ਹੀ ਰਹਿੰਦਾ ਹੈ। ਕੇਸ ਦੇ ਸਿਲਸਿਲੇ ਵਿੱਚ ਤਾਂ ਕਦੇ ਕਦਾਈਂ ਬਾਹਰ ਜਾਣਾ ਪੈਂਦਾ ਤਾਂ ਜਾਂਦੇ, ਨਹੀਂ ਤਾਂ ਗੱਲ ਵੀ ਘੱਟ ਕਰਦੇ ਸੀ। ਇਸ ਪਰਿਵਾਰ ਦੀਆਂ ਤਾਂ ਖੁਸ਼ੀਆਂ ਹੀ ਖਤਮ ਹੋ ਗਈਆਂ ਸੀ। ਹੁਣ 2002 ਆ ਜਾਂਦਾ ਹੈ ਤੇ 2002 ਦੇ ਵਿੱਚ ਅਦਾਲਤ Manu Sharma ਨੂੰ ਜ਼ਮਾਨਤ ਦੇ ਦਿੰਦੀ ਹੈ। ਜਦੋਂ ਕੋਰਟ ਨੇ Manu Sharma ਨੂੰ ਜ਼ਮਾਨਤ ਦਿੱਤੀ ਤਾਂ ਮਾਇਆ ਬਹੁਤ ਉੱਚੀ ਉੱਚੀ ਰੋਈ। ਉਸ ਉੱਤੇ ਸਭ ਨਾਲੋਂ ਜ਼ਿਆਦਾ ਅਸਰ ਹੋਇਆ ਤੇ ਹੁਣ ਤਾਂ ਉਸ ਨੇ ਖਾਣਾ ਪੀਣਾ ਵੀ ਘਟਾ ਦਿੱਤਾ ਸੀ, ਗੱਲ ਵੀ ਨਹੀਂ ਕਰਦੀ ਸੀ। ਪਰ ਉਹ ਸਬਰੀਨ ਨੂੰ ਕਹਿੰਦੀ ਸੀ ਕਿ ਤੂੰ ਲੜਨਾ ਛੱਡ ਦਿੱਤਾ, ਪਰ ਸਬਰੀਨ ਨੇ ਕਿਹਾ ਕਿ ਨਹੀਂ ਮਾਂ, ਮੈਂ ਲੜਨਾ ਨਹੀਂ ਛੱਡਿਆ। ਕੇਸ ਚੱਲਦਾ ਰਹਿੰਦਾ ਹੈ, ਪਰ 2 ਮਹੀਨਿਆਂ ਬਾਅਦ ਪਤਾ ਲੱਗਦਾ ਕਿ ਮਾਇਆ ਨੂੰ ਤਾਂ ਕੈਂਸਰ ਹੋ ਗਿਆ। ਹੁਣ ਮਾਇਆ ਹੋਰ ਵੀ ਚੁੱਪ-ਚੁੱਪ ਰਹਿੰਦੀ, ਘਰ ਵਿੱਚੋਂ ਖੁਸ਼ੀਆਂ ਗਾਇਬ ਹੀ ਹੋ ਗਈਆਂ ਸੀ। ਜੇ ਸਬਰੀਨ ਮਾਇਆ ਨੂੰ ਕਿਤੇ ਬਾਹਰ ਘੁੰਮਣ ਲਈ ਕਹਿੰਦੀ ਤਾਂ ਉਹ ਮਨ੍ਹਾ ਕਰ ਦਿੰਦੀ। ਇੱਕ ਦਿਨ ਸਬਰੀਨ ਨੇ ਘਰ ਵਿੱਚ ਹੀ ਪਾਰਟੀ ਰੱਖੀ, ਪਰ ਮਾਇਆ ਕਮਰੇ ਚੋਂ ਬਾਹਰ ਹੀ ਨਹੀਂ ਆਈ। 6 ਮਹੀਨਿਆਂ ਬਾਅਦ ਮਾਇਆ ਦੀ ਮੌਤ ਹੋ ਜਾਂਦੀ ਹੈ। ਮਾਇਆ ਨੇ ਕਿਹਾ ਸੀ ਕਿ ਮੈਨੂੰ ਜਸ਼ਿਕਾ ਦੀ ਕਬਰ ਦੇ ਨਾਲ ਹੀ ਦਫਨਾ ਦੇਣਾ। ਉਸ ਨੂੰ ਉਸ ਦੀ ਕਬਰ ਦੇ ਨਾਲ ਹੀ ਦਫਨਾ ਦਿੱਤਾ। ਲਗਭਗ 1 ਮਹੀਨਾ ਲੰਘਿਆ। ਹੁਣ ਸਬਰੀਨ ਦੇ ਪਿਤਾ ਅਜੀਤ ਲਾਲ ਦੀ ਵੀ ਤਬੀਅਤ ਵਿਗੜਨ ਲੱਗੀ ਤੇ ਉਸ ਨੂੰ ਹਾਰਟ ਅਟੈਕ ਆ ਗਿਆ। ਹੁਣ ਤਾਂ ਇਸ ਪਰਿਵਾਰ ਨੂੰ ਇਦਾਂ ਲੱਗਿਆ ਕਿ ਜਿਵੇਂ ਸਭ ਕੁਝ ਖਤਮ ਹੋ ਗਿਆ ਹੋਵੇ। ਹੁਣ ਇਹਨਾਂ ਨੂੰ ਕੇਸ ਨਾਲ ਵੀ ਕੋਈ ਜ਼ਿਆਦਾ ਲੈਣਾ ਦੇਣਾ ਨਹੀਂ ਰਹਿ ਗਿਆ ਸੀ, ਕਿਉਂਕਿ ਸਬਰੀਨ ਹੁਣ ਆਪਣੇ ਪਿਤਾ ਨੂੰ ਬਚਾਉਣਾ ਚਾਹੁੰਦੀ ਸੀ। ਉਹ ਆਪਣੇ ਪਿਤਾ ਨੂੰ ਲੈ ਕੇ ਗੁੜਗਾਉਂ ਚਲੀ ਗਈ। ਗੁੜਗਾਉਂ ਦੇ ਵਿੱਚ ਹੁਣ ਸਬਰੀਨ ਆਪਣੇ ਆਪ ਨੂੰ ਜ਼ਿਆਦਾ ਬਿਜੀ ਰੱਖਦੀ, ਪਰ ਇੱਕ ਦਿਨ ਸਬਰੀਨ ਨੂੰ ਪਤਾ ਲੱਗਿਆ ਕਿ ਕੋਰਟ ਨੇ Manu Sharma ਨੂੰ ਰਿਹਾ ਕਰ ਦਿੱਤਾ। ਤਾਂ ਉਹ ਆਪਣੇ ਪਿਤਾ ਨੂੰ ਇਹ ਗੱਲ ਦੱਸਦੀ ਆ। ਪਿਤਾ ਨੂੰ 4 ਵਾਰ ਅਟੈਕ ਆ ਚੁੱਕਿਆ ਸੀ। ਹੁਣ ਇਹ ਗੱਲ ਦਾ ਉਸ ਨੂੰ ਕੋਈ ਵੀ ਪਤਾ ਨਹੀਂ ਲੱਗ ਰਿਹਾ ਸੀ। 2 ਮਹੀਨਿਆਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਸਬਰੀਨ ਆਪਣੇ ਆਪ ਨੂੰ ਇਹ ਚੀਜ਼ਾਂ ਤੋਂ, ਇਹ ਕੇਸ ਤੋਂ ਦੂਰ ਕਰਦੀ ਹੈ, ਪਰ ਲੋਕਾਂ ਅਤੇ ਮੀਡੀਆ ਦੀ ਤਾਕਤ ਦੇ ਨਾਲ, ਇਹਨਾਂ ਦੀ ਸਹਾਇਤਾ ਦੇ ਨਾਲ ਇਹ ਕੇਸ ਫੇਰ ਅਪ ਹੁੰਦਾ ਹੈ ਤੇ Manu Sharma ਨੂੰ 20 ਦਸੰਬਰ 2006 ਨੂੰ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਜਿੱਦਣ ਇਹ ਫੈਸਲਾ ਆਉਣਾ ਹੁੰਦਾ ਹੈ, ਸਬਰੀਨ ਤਾਂ ਜਸ਼ਿਕਾ ਦੀ ਕਬਰ ਕੋਲ ਬੈਠੀ ਹੁੰਦੀ ਹੈ ਤੇ ਉਸ ਨੂੰ ਲੱਗਦਾ ਹੈ ਕਿ ਅੱਜ ਵੀ ਕੁਝ ਨਹੀਂ ਹੋਵੇਗਾ। ਪਰ ਜਦੋਂ ਸਬਰੀਨ ਦੇ ਇੱਕ ਦੋਸਤ ਦਾ ਫੋਨ ਉਸ ਨੂੰ ਆਉਂਦਾ, ਮੈਸੇਜ ਆਉਂਦਾ ਕਿ Manu Sharma ਨੂੰ ਉਮਰ ਕੈਦ ਹੋ ਗਈ, ਤਾਂ ਸਬਰੀਨ ਨੂੰ ਲੱਗਦਾ ਹੈ ਕਿ ਅੱਜ ਮੇਰੀ ਭੈਣ ਨੂੰ ਇਨਸਾਫ ਮਿਲ ਗਿਆ ਤੇ ਮੇਰੀ ਮਾਂ ਨੂੰ ਜੇ ਉਹ ਜਿਉਂਦੀ ਹੁੰਦੀ ਤਾਂ ਮੈਂ ਦੱਸਦੀ ਕਿ ਮੈਂ ਹਾਰੀ ਨਹੀਂ, ਮੈਂ ਲੜਾਈ ਲੜਦੀ ਰਹੀ ਹਾਂ। ਫਿਰ ਅਦਾਲਤ 14 ਸਾਲ ਬਾਅਦ ਮਨੂ ਦੇ ਸੋਸ਼ਲ ਵਰਕ ਕਾਰਨ ਉਸ ਨੂੰ ਪਹਿਲਾਂ ਹੀ ਬਰੀ ਕਰ ਦਿੰਦੀ ਹੈ ਤੇ ਹੁਣ ਇਹ ਗੱਲ ਦਾ ਸਬਰੀਨ ਨੂੰ ਵੀ ਪਤਾ ਲੱਗਦਾ, ਪਰ ਸਬਰੀਨ ਨੂੰ ਇਹ ਲੱਗਦਾ ਕਿ ਇਹ ਬੰਦੇ ਨੇ ਆਪਣੀ ਗਲਤੀ ਦਾ ਪਛਤਾਵਾ ਕੀਤਾ, ਇਸ ਲਈ ਹੀ ਇਹ ਸੋਸ਼ਲ ਵਰਕ ਕਰਨ ਲੱਗ ਗਿਆ। ਜਦੋਂ ਮਨੂ ਰਿਹਾ ਹੋ ਜਾਂਦਾ ਤਾਂ ਹੁਣ ਸਬਰੀਨ ਦੇ ਮਨ ਦੇ ਵਿੱਚ ਉਸ ਦੇ ਪ੍ਰਤੀ ਕੋਈ ਵੀ ਗੁੱਸਾ ਨਹੀਂ ਰਹਿੰਦਾ। ਸਬਰੀਨ ਨੂੰ ਵੀ ਉਸ ਤੋਂ ਬਾਅਦ ਕਿਡਨੀ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ 15 ਅਗਸਤ 2021 ਨੂੰ ਸਬਰੀਨ ਦੀ ਵੀ ਮੌਤ ਹੋ ਜਾਂਦੀ ਹੈ। ਦੇਖੋ ਕਿਵੇਂ ਇੱਕ ਬੰਦੇ ਨੇ ਘਰ ਦਾ ਇੱਕ ਮੈਂਬਰ ਮਾਰਿਆ, ਪਰ ਉਸ ਦੀ ਉਸ ਗਲਤੀ ਨੇ ਉਹ ਸਾਰਾ ਪਰਿਵਾਰ ਉਜਾੜ ਦਿੱਤਾ। ਜਾਣੀ 20 ਸਾਲਾਂ ਦੇ ਵਿੱਚ ਉਸ ਹੱਸਦੇ ਬਸਦੇ ਰਸਦੇ ਪਰਿਵਾਰ ਦੇ ਚਾਰੋਂ ਮੈਂਬਰ ਖਤਮ ਹੋ ਗਏ। ਉਸ ਪਰਿਵਾਰ ਦਾ ਇਸ ਦੁਨੀਆ ਦੇ ਉੱਤੋਂ ਨਾਮੋ ਨਿਸ਼ਾਨ ਖਤਮ ਹੋ ਗਿਆ।
ਸੋ ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਜੁਰਮ ਆਪਣੇ ਸਮਾਜ ਦੇ ਵਿੱਚ ਹੋ ਰਹੇ ਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।